ਆਮ ਆਦਮੀ ਪਾਰਟੀ ਦੀਆਂ ਮੁਸੀਬਤਾਂ ਘਟਣ ਦਾ ਨਾਮ ਨਹੀਂ ਲੈ ਰਹੀਆਂ। talwandi sabo ਤੋਂ ਆਮ ਆਦਮੀ ਪਾਰਟੀ ਉਮੀਦਵਾਰ baljinder kaur ਤੇ ਲੱਗਿਆ ਦੋਹਰੀ ਵੋਟ ਬਣਾਉਣ ਦਾ ਇਲਜ਼ਾਮ। ਇਲਜ਼ਾਮ ਲਗਾਉਣ ਵਾਲਾ ਕੋਈ ਹੋਰ ਨਹੀਂ, ਸਗੋਂ ਆਮ ਆਦਮੀ ਪਾਰਟੀ ਦੇ ਸਮਰਥਕ ਰਹੇ balkar sidhu ਨੇ। talwandi sabo ਹਲਕੇ ਤੋਂ ਆਜ਼ਾਦ ਉਮੀਦਵਾਰ balkar sidhu ਨੇ ਆਮ ਆਦਮੀ ਪਾਰਟੀ ਦੇ ਉਮੀਦਵਾਰ baljinder kaur ਤੇ ਜਾਲਸਾਜ਼ੀ ਦੇ ਇਲਜ਼ਾਮ ਲਗਾਏ ਨੇ। ਸਿੱਧੂ ਨੇ baljinder kaur ਖਿਲਾਫ ਚੋਣ ਕਮਿਸ਼ਨ ਜਾਣ ਦੀ ਗੱਲ ਆਖੀ ਹੈ। balkar sidhu ਨੇ ਇਲਜ਼ਾਮ ਲਗਾਇਆ ਕਿ baljinder kaur ਨੇ ਇੱਕੋ ਪਿੰਡ ਤੋਂ ਦੋ ਵੋਟਾਂ ਬਣਾਈਆਂ ਹੋਈਆਂ ਨੇ। ਵੋਟ ਨੰਬਰ ਤਿੰਨ ਸੌ ਬਵੰਜਾ 'ਚ baljinder kaur ਦੇ ਪਿਤਾ ਦਾ ਨਾਮ ਦਰਸ਼ਨ ਸਿੰਘ ਲਿਖਿਆ ਹੋਇਆ ਹੈ ਤੇ ਤਿੰਨ ਸੌ ਚੁਰੰਜਾ ਨੰਬਰ ਵੋਟ ਤੇ ਪਿਤਾ ਦਾ ਨਾਮ ਅਮਰਜੀਤ ਸਿੰਘ ਲਿਖਿਆ ਹੈ। ਸਿੱਧੂ ਨੇ ਕਿਹਾ ਹੈ ਕਿ baljinder kaur ਨੇ ਧੋਖੇ ਨਾਲ ਅਮਰਜੀਤ ਸਿੰਘ ਨਾਮ ਦੇ ਵਿਅਕਤੀ ਦੀ ਜ਼ਮੀਨ ਵੀ ਆਪਣੇ ਨਾਮ ਲਵਾਈ ਹੈ। balkar sidhu ਨੇ ਕਿਹਾ ਕਿ baljinder kaur ਸੋਸ਼ਲ ਮੀਡੀਆ ਵਿੱਚ ਆਪਣਾ ਪੁਰਾਣਾ ਘਰ ਵਿਖਾ ਕੇ ਵਿਦੇਸ਼ਾਂ ਵਿੱਚੋਂ ਚੋਣ ਫੰਡ ਇਕੱਠਾ ਕਰਨ ਦਾ ਅਡੰਬਰ ਰਚ ਰਹੀ ਹੈ, ਜਦਕਿ ਉਹਨਾਂ ਦੇ ਪਰਿਵਾਰ ਕੋਲ ਚੰਗੀ ਜ਼ਮੀਨ ਜਾਇਦਾਦ ਹੈ। balkar sidhu ਵੱਲੋਂ ਆਮ ਆਦਮੀ ਪਾਰਟੀ ਉਮੀਦਵਾਰ baljinder kaur ਤੇ ਇਲਜ਼ਾਮ ਲਗਾਏ ਗਏ ਨੇ। balkar sidhu ਨੇ ਕਿਹਾ ਕਿ ਉਹਨਾਂ ਕੋਲ ਪੂਰੇ ਸਬੂਤ ਨੇ ਅਤੇ ਉਹਨਾਂ ਨੇ ਕਿਹਾ ਕਿ ਉਹ ਚੋਣ ਕਮਿਸ਼ਨ ਕੋਲ ਜਾਣਗੇ ਅਤੇ ਉਮੀਦਵਾਰੀ ਰੱਦ ਕਰਨ ਦੀ ਗੱਲ ਆਖਣਗੇ।
balkar sidhu ਨੇ ਆਰੋਪ ਲਾਇਆ ਕਿ ਉਹਨਾਂ ਦੀ ਜਿਹੜੇ ਤੁਹਾਡੇ ਕੈਂਡੀਡੇਟ ਨੇ, ਉਹਨਾਂ ਦੀ ਡਬਲ ਵੋਟ ਬਣੀ ਹੋਈ ਹੈ।
ਨਹੀਂ, ਉਹ ਮੇਰਾ ਨਹੀਂ ਖਿਆਲ ਕੁਝ ਕੋਈ ਤੰਤ ਹੈਗਾ। baljinder kaur ਹੋਰਾਂ ਨੇ ਉਹਦਾ ਤਰਦੀਦ ਕਰ ਦਿੱਤੀ ਹੈਗੀ, ਰੱਦ ਕਰ ਦਿੱਤੇ ਦੋਸ਼ ਉਹ। ਤੇ ਜਦੋਂ ਵੀ ਕੋਈ ਬੰਦੇ ਨੂੰ ਕੋਈ ਕਸੂਤੀ ਹਾਲਤ ਦਾ ਸਾਹਮਣਾ ਕਰਨਾ ਪੈਂਦਾ ਹੈਗਾ ਤਾਂ ਉਹ ਦੋਸ਼ਾਂ ਦੋਸ਼ਾਂ ਤੇ ਜਾਂ ਕਾਊਂਟਰ ਦੋਸ਼ਾਂ ਤੇ ਉਹ ਡਿਪੈਂਡ ਕਰਦੇ ਨੇ ਹੈਗਾ। ਇਸ ਤਰ੍ਹਾਂ ਦੀ ਜਿਹੜੀ ਦੂਸ਼ਣਬਾਜ਼ੀ ਚੱਲਦੀ ਰਹਿੰਦੀ ਹੈਗੀ ਹੈ। ਇਸ ਦਾ ਕੋਈ ਪਾਰਟੀ ਦੇ ਜਿਹੜੇ ਉਹਦਾ ਮਕਾਮ ਹੈਗਾ, ਪਾਰਟੀ ਦਾ ਜੋ ਉਹਦਾ ਮਤਲਬ ਜੋ ਪ੍ਰਾਪਤੀਆਂ, ਉਹਦਾ ਫਰਕ ਨਹੀਂ ਪੈਂਦਾ।
ਅਗਰ ਉਹ ਸਾਬਤ ਕਰ ਦਿੰਦੇ ਨੇ ਕਿ ਤੁਹਾਡੇ ਕੈਂਡੀਡੇਟ ਦੀ ਡਬਲ ਵੋਟ ਹੈ, ਤਾਂ ਕੀ ਉਹਨਾਂ ਦੀ ਟਿਕਟ ਕੱਟਣੀ ਨਹੀਂ ਬਣਦੀ?
ਡਬਲ ਵੋਟ ਵਾਲਾ ਜਿਹੜਾ ਦੋਸ਼ ਹੈ, ਇਹ ਇਹ ਕੋਈ ਮੁਜਰਮਾਨਾ ਦੋਸ਼ ਨਹੀਂ ਹੈਗਾ ਹੈ, ਕਿਉਂਕਿ ਕੋਈ ਵੀ ਵਿਰੋਧੀ ਪਾਰਟੀ ਵੀ ਕੋਈ ਜਾਂ ਕੋਈ ਵਿਰੋਧੀ ਧਿਰ ਵੀ ਕੋਈ ਡਬਲ ਵੋਟ ਬਣਵਾ ਸਕਦੀ ਹੈਗੀ ਹੈ। ਸੋ ਇਸ ਕਰਕੇ ਕੋਈ ਜਿਵੇਂ ਕੋਈ ਕੋਈ ਜੁਰਮ 'ਚ ਹੋਵੇ, ਕੋਈ ਬੇ ਰਿਸ਼ਵਤ 'ਚ ਕੋਈ ਕੇਸ ਹੋਵੇ ਜਾਂ ਕੋਈ ਦੁਰ ਜਿਹੜਾ ਬਦਚਲਨੀ 'ਚ ਕੋਈ ਕੇਸ ਹੋਵੇ ਜਾਂ ਇਸ ਤਰ੍ਹਾਂ ਦੇ ਕੇਸ ਉਹਨਾਂ ਤੇ ਤਾਂ ਪਾਰਟੀ ਬਿਲਕੁਲ ਬਰਦਾਸ਼ਤ ਨਹੀਂ ਕਰਦੀ ਹੈਗੀ ਹੈ। ਜਿਹੜੇ ਇਸ ਤਰ੍ਹਾਂ ਦੇ ਕੇਸ ਇਹ ਤਾਂ ਵਿਰੋਧੀ ਪਾਰਟੀਆਂ ਬਹੁਤ ਸਾਜ਼ਿਸ਼ਾਂ ਵੀ ਕਰ ਸਕਦੀਆਂ।
ਕਿੰਨੇ ਕੁ ਕੌਨਫੀਡੈਂਟ ਹੋ patiala ਸੀਟ ਨੂੰ ਲੈ ਕੇ ਔਰ ਬਠਿੰਡਾ ਸੀਟ ਨੂੰ ਲੈ ਕੇ?
ਦੇਖੋ, ਮੈਂ ਤਾਂ ਸੌ ਪਰਸੈਂਟ ਆਸ਼ਵਸਤ ਹੈ, ਸੌ ਪਰਸੈਂਟ ਕੌਨਫੀਡੈਂਟ ਹੈਗਾ ਕਿ ਅਸੀਂ ਬੜੀ ਬੋਡੀ ਅਸੀਂ ਸਵੇਰੇ ਸ਼ਾਮ ਲੱਗੇ ਹੋਏ ਹੈਗੇ। ਸਾਨੂੰ ਲੋਕਾਂ ਨੂੰ ਬਹੁਤ ਹੁੰਗਾਰਾ ਮਿਲ ਰਿਹਾ ਹੈਗਾ। ਲੋਕਾਂ ਨੇ ਪਹਿਲਾਂ ਯਕੀਨ ਕੀਤਾ ਸੀ, ਲੋਕਾਂ ਦੇ ਹੁਣ ਯਕੀਨ ਹੈਗਾ ਕਿ ਲੋਕ ਸਾਨੂੰ ਜ਼ਰੂਰ ਇੱਕ ਜਿੱਤ ਦਿਵਾਉਣਗੇ।